ਖਬਰ ਜ਼ਿਲ੍ਹਾ Hoshiarpur ਦੇ ਅਧੀਨ ਪੈਂਦੇ ਬਲਾਕ ਮਹਿਲਪੁਰ ਦੀ ਹੈ, ਜਿੱਥੇ ਸਿਵਲ ਹਸਪਤਾਲ ਵਿੱਚ ਉਸ ਵੇਲੇ ਮਾਹੌਲ ਗਰਮਾ ਗਿਆ ਜਦੋਂ ਦਵਾਈ ਲੈਣ ਆਏ ਨੌਜਵਾਨ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਭਿੜ ਗਏ। ਦੇਖਦੇ ਹੀ ਦੇਖਦੇ ਇਹਨਾਂ ਨੌਜਵਾਨਾਂ ਵੱਲੋਂ ਇੱਕ ਦੂਜੇ ਤੇ ਕਿਰਪਾਨਾਂ ਤੇ ਦਾਤ ਮਾਰਨੇ ਸ਼ੁਰੂ ਕਰ ਦਿੱਤੇ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ।
ਇਹ ਦੇਖੋ ਜੀ, ਮ- ਦੇਖਣ ਚ ਆਇਆ ਕਿ ਇਹ ਦੋਨੇ ਹੀ ਜਿਹੜੇ ਸੀ ਜਿਹਨਾਂ ਦੀ ਲੜਾਈ ਹੋਈ ਆ, ਇਹ ਦੋਨੇ ਓ ਐਸ ਟੀ ਸੈਂਟਰ ਸਾਡੇ ਜਿਹੜਾ ਉੱਥੋਂ ਇਹ ਡੇਲੀ ਜਿਹੜੇ ਗੋਲੀਆਂ ਮਿਲਦੀਆਂ ਉਹ ਖਾਂਦੇ ਸੀ, ਖਾਂਦੇ ਆ ਤੇ ਵਿੱਚ ਕਈ ਖਾਂਦੇ ਖਾਂਦੇ ਕੋਈ ਇਹਨਾਂ ਦੇ ਆਪਸ ਵਿੱਚ ਹੀ ਕੋਈ ਖੁੰਦਕਬਾਜ਼ੀ ਹੋ ਗਈ ਤੇ ਇਹ ਲੜਾਈ ਹੋ ਪਈ ਤੇ ਲੜਾਈ ਉਹ ਸੜਕ ਵਿੱਚ ਹੁੰਦੀ ਹੁੰਦੀ ਸਾਡੇ ਹਸਪਤਾਲ ਦੇ ਅ- ਅੰਦਰ ਆ ਗਏ।
ਜੀ।
ਇਹ ਲੜਦੇ ਲੜਦੇ ਕਿਰਪਾਨਾਂ ਵੀ ਕੱਢੀਆਂ ਸੀਗੀਆਂ, ਕੁਛ ਵੀ ਹੋ ਸਕਦਾ ਸੀਗਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਅੱਗੇ ਵੀ ਕਈ ਵਾਰ ਕਿਹਾ ਤੇ ਹੁਣ ਵੀ ਕਹਿੰਦੇ ਆ ਵੀ ਸਾਡਾ ਇਹਨਾਂ ਦਾ ਪ੍ਰਬੰਧ ਕਰੋ, ਕੋਈ ਨਾ ਫੋਰਸ ਭੇਜੋ ਜ- ਜਦ ਤੱਕ ਗੋਲੀਆਂ ਮਿਲਦੀਆਂ ਹੈਗੀਆਂ, ਠੀਕ ਹੈ ਨਾ, ਤਾਂ ਪੁਲਿਸ ਦੇ ਜ਼ਰੂਰ ਹੋਣੀ ਚਾਹੀਦੀ ਆ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕਦੀ। ਹੁਣ ਇੱਥੇ ਲ- ਲੜਾਈ ਹੋਈ ਆ, ਕਲ- ਕਿਰਪਾਨਾਂ ਕੱਢੀਆਂ ਹੈਗੀਆਂ, ਕੁਛ ਵੀ ਹੋ ਸਕਦਾ। ਮਰੀਜ਼ ਵੀ ਸਾਡੇ ਜਿਹੜੇ ਪਰੇਸ਼ਾਨ ਹੋ ਗਏ, ਉਹ ਵੀ ਕਾਫੀ ਤੰਗ ਆ ਇਹਨਾਂ ਕੋਲੋਂ ਤੇ ਆਲੇ ਦੁਆਲੇ ਜਿੰਨੇ ਮਾਰਕੀਟ ਹੈਗੇ ਉਹ ਵੀ ਕਾਫੀ ਤੰਗ ਹੈਗੇ ਇਹਨਾਂ ਤੋਂ।
ਡਾਕਟਰ ਸਾਹਿਬ, ਕਾਫੀ ਲੋਕਾਂ ਦਾ ਇੱਥੇ ਇਹ ਕਹਿਣਾ ਹੈਗਾ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਜਿਹੜੀ ਉਹ ਅਸਲੀ ਜਿਹੜਾ ਕੇਂਦਰ ਹੈਗਾ ਇਹਦੇ ਮੂਹਰੇ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਆ ਇਹ ਅ, ਮਤਲਬ ਮੁੰਡੇ ਇਕੱਠੇ ਹੋ ਜਾਂਦੇ ਆ ਜਿਹੜੇ ਇੱਥੋਂ ਗੋਲੀਆਂ ਲੈਂਦੇ ਨੇ। ਤੇ
ਹਾਂਜੀ ਹਾਂਜੀ, ਸਾਨੂੰ ਕਾਫੀ ਕੰਪਲੇਂਟ ਵੀ ਦੁਕਾਨਾਂ ਵਾਲਿਆਂ ਨੇ ਕੀਤੀਆਂ, ਜਿਵੇਂ ਕਿ ਲ- ਅਹ ਲੜਕੀਆਂ ਸਕੂਲ ਹੈਗਾ, ਪ੍ਰਿੰਸੀਪਲ ਸਾਹਿਬ ਉਹਨਾਂ ਨੇ ਵੀ ਕਈ ਵਾਰ ਕਿਹਾ ਵੀ ਜਦੋਂ ਸਾਡੇ ਛੁੱਟੀ ਹੁੰਦੀ ਜਾਂ ਆਉਂਦੇ ਆ ਕੁ- ਕੁੜੀਆਂ ਨਾਲ ਇੱਥੇ ਨਸ਼ਈ ਖੜ੍ਹੇ ਹੁੰਦੇ ਹੈਗੇ ਆ ਤੇ ਸਾਨੂੰ ਉਹ ਦੁਰਵਿਵਹਾਰ ਵੀ ਕਰਦੇ ਆ, ਕੁਛ ਗਲਤ ਕਮੈਂਟ ਵੀ ਕਰਦੇ ਹੈਗੇ ਆ।
ਕੀ ਤੁਸੀਂ ਇਹਦੇ ਬਾਰੇ ਕਦੇ ਪੁਲਿਸ ਨਾਲ ਕੁਛ ਰਾਬਤਾ ਕਾਇਮ ਕੀਤਾ?
ਹਾਂਜੀ ਹਾਂਜੀ, ਮੈਂ ਤਾਂ ਕਈ ਵਾਰ ਕਿਹਾ, ਲਿਖ ਕੇ ਵੀ ਦਿੱਤਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਥੇ ਕੁਛ ਨਾ ਕੁਛ ਇਹਦਾ ਹੱਲ ਕੀਤਾ ਜਾਵੇ।
ਜੀ। ਇਹ ਤਾਂ ਕਦੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਇੱਦਾਂ ਵਾਪਰ ਸਕਦੀ ਜਿੱਦਾਂ ਕਿ hospital ਦੇ ਵਿੱਚ ਹੋਇਆ ਤਾਂ।
ਹਾਂਜੀ ਹਾਂਜੀ, ਹੋ ਸਕਦੀ, ਜਿੱਦਾਂ ਆਦਤ ਨਹੀਂ ਕਿਰਪਾਨਾਂ ਕੱਢੀਆਂ, ਕੋਈ ਆਲੇ ਦਾ ਮਰੀਜ਼ ਜਾਂਦਾ ਹੋਵੇ ਜਾਂ ਕੋਈ ਹੋਰ ਨਾਲ ਜਾਂਦਾ ਹੋਵੇ, ਉਹਦੇ ਵੀ ਲੱਗ ਸਕਦੀ ਸੀ।
ਇਸ ਮੌਕੇ ਤੇ ਥਾਣੇਦਾਰ ਰਛਪਾਲ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਸਪਤਾਲ ਤੋਂ ਕੋਈ ਵੀ ਚਿੱਟ ਜਾਂ ਇਤਲਾਹ ਨਹੀਂ ਆਈ।
ਕੀ ਚੱਕਰ ਕੀ ਹੋਇਆ ਜੀ ਉਹ?
ਨਹੀਂ, ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ ਹਲੇ, ਨਾ ਕੋਈ ਚਿੱਟ ਆਈ ਆ ਅਤੇ ਨਾ ਕੋਈ ਇਨਫੋਰਮੇਸ਼ਨ ਆਈ ਆ। ਅਤੇ ਹੁਣ ਮੈਂ ਗੇੜਾ ਮਾਰ ਕੇ ਆਇਆ ਉੱਧਰ hospital ਅਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਬਾਹਰ ਕੋਈ ਨਸ਼ੇੜੀਆਂ ਦੀ ਕੋਈ ਮਾੜਾ ਮੋਟਾ ਝਗੜਾ ਹੋਇਆ, ਉਹ ਕੋਈ ਦਾਖਲ ਨਹੀਂ ਹੋਇਆ, ਕੋਈ ਚਲ ਗਿਆ ਉਹ।
ਸਰ, ਅਸੀਂ ਕਹਿਣਾ ਚਾਹੁੰਦੇ ਤੁਹਾਡੇ ਕੋਲੋਂ, ਮਤਲਬ ਪੁੱਛਣਾ ਵੀ ਚਾਹੁੰਦੇ ਹਾਂ ਕਿ ਉੱਥੇ ਆਏ ਦਿਨ ਇਹ ਕੰਮ ਹੁੰਦਾ ਆ, ਉੱਥੇ ਜਿੰਨੇ ਕੁ ਨਸ਼ੇੜੀ ਆਉਂਦੇ ਹੈਗੇ ਜਾਂ ਦਵਾਈਆਂ ਲੈਂਦੇ ਆ ਸਾਰੇ, ਉਹ ਆਪਸ ਵਿੱਚ ਲੜਦੇ ਆ, ਭਿੜਦੇ ਆ, ਕੁੜੀਆਂ ਲੰਘਦੀਆਂ ਉਹਨਾਂ ਦਾ ਛੇੜਖਾਨੀ ਵੀ ਕਰਦੇ ਹੈਗੇ ਆ। ਕੁਛ ਇੱਦਾਂ ਨਹੀਂ ਹੋ ਸਕਦਾ ਕਿ ਜਿਹੜਾ ਪੱਕਾ ਉੱਥੇ ਕੋਈ ਨਾ ਕੋਈ ਮੁਲਾਜ਼ਮ ਤਾਇਨਾਤ ਕੀਤਾ ਜਾ ਸਕੇ?
ਹਾਂ, ਆਪਣੀ ਪੁਲਿਸ ਮੁਲਾਜ਼ਮ ਆਉਂਦੇ, ਗਸ਼ਤ ਜਾਂਦੀ ਸਾਡੀ, ਠੀਕ ਆ।
ਜੀ।
ਅਤੇ ਕੋਈ ਇਹੋ ਜਿਹੀ ਸਾਡੇ ਗੱਲ ਸਾਹਮਣੇ ਨਹੀਂ ਆਈ, ਜੇਕਰ ਆਈ ਕੋਈ ਨੌਲੇਜ 'ਚ ਆਈ ਹੈ, ਦੁਬਾਰਾ ਫਿਰ ਕਾਰਵਾਈ ਕੀਤੀ ਜਾਊਗੀ ਉਹਨਾਂ ਖਿਲਾਫ।
ਜੇਕਰ ਗਸ਼ਤ ਦੀ ਗੱਲ ਕਰਦੇ ਹਾਂ ਤਾਂ ਵੀ ਜੇਕਰ ਉੱਥੇ ਗਸ਼ਤ ਇਸ ਵੇਲੇ ਹੁੰਦੀ ਤਾਂ ਕੀ ਇਹ ਲੜਾਈ ਝਗੜਾ ਹੁੰਦਾ?
ਗਸ਼ਤ ਹੁਣ ਜਿਹੜੇ ਸਾਡੇ ਮੁਲਾਜ਼ਮ ਹੈ ਇੱਕ ਜਗ੍ਹਾ ਟਿਕ ਕੇ ਨਹੀਂ, ਬਾਕੀ ਬਾਕੀ ਸ਼ਹਿਰ 'ਚ ਵੀ ਘੁੰਮਣਾ ਹੁੰਦਾ ਉਹ ਨਹੀਂ, ਠੀਕ ਆ।
ਕੀ ਇਸ ਥਾਣੇ ਵਿੱਚ ਮੁਲਾਜ਼ਮਾਂ ਦੀ ਕਮੀ ਹੈ ਜਿਹੜੀ ਉੱਥੇ ਤੈਨਾਤ ਨਹੀਂ ਹੋ ਸਕਦੇ?
ਮੁਲਾਜ਼ਮ ਜਿਹੜੇ ਸਾਡੇ ਹੈਗੇ, ਉਹ ਆਲਰੇਡੀ ਜਿਹੜੇ ਆਲਰੇਡੀ ਗਏ ਆ, ਇਲਾਕੇ 'ਚ ਗਏ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।